ਤਾਂ ਇਹ ਤਸਵੀਰਾਂ ਨੇ ਪਿੰਡ ਅਖਾੜੇ ਦੀਆਂ। ਭੈਣ, ਕੀ ਕਹਿੰਦਾ ਪ੍ਰਸ਼ਾਸਨ ਕੀ?
ਪ੍ਰਸ਼ਾਸਨ ਨੇ ਸਾਡਾ ਸਾਰਾ ਜਿਹੜਾ ਸੀਗਾ, ਅਸੀਂ ਆਪਦੀ ਜਗ੍ਹਾ ਦੇ ਵਿੱਚ ਲਾਇਆ ਹੋਇਆ ਸੀਗਾ, ਉਹ ਸਾਰਾ ਸਾਡਾ ਸੈੱਟ ਢਾਤਾ, ਸਾਡੀ ਕਿਚਨ ਕੁਚਨ ਜੋ ਵੀ ਉੱਥੇ ਪ੍ਰਬੰਧ ਸੀ। ਸਰਕਾਰ ਜਿਹੜਾ ਕੁਝ ਅੱਜ ਤਾਈਂ ਅਸੀਂ ਬਹੁਤ ਸਰਕਾਰਾਂ ਦੇਖੀਆਂ, ਸਾਡੇ ਵੱਡੇ ਵਡੇਰੇ ਵੀ ਖੜੇ ਆ, ਪਰ ਇਹੋ ਜਿਹਾ ਧੱਕਾ ਅਸੀਂ ਕਿਸੇ ਸਰਕਾਰ 'ਚ ਨਹੀਂ ਦੇਖਿਆ।
ਪਿੰਡ ਅਖਾੜਾ ਦੇ ਵਿੱਚ ਖੜੇ ਆ ਇਸ ਵਕਤ। ਅੱਜ ਉੱਥੇ ਬਾਇਓਗੈਸ ਪਲਾਂਟ ਨੂੰ ਲੈ ਕੇ ਇੱਕ ਵੱਡਾ ਐਕਸ਼ਨ ਹੋਇਆ। ਮੀਡੀਆ ਦੀ ਜਾਂ ਕਿਸੇ ਵੀ ਪਰਸਨ ਦੀ ਐਂਟਰੀ ਨਹੀਂ ਹੈ। ਡੀਐਸਪੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਚਲੋ ਮੰਨਿਆ ਵੀ ਜਿਹੜੇ ਪ੍ਰਦਰਸ਼ਨਕਾਰੀ ਹੈ ਜਾਂ ਧਰਨਾਕਾਰੀ ਹੈ ਉਹਨਾਂ ਦੀ ਮਨਾਹੀ ਹੁੰਦੀ ਆ, ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ?
ਸਰ, ਇਹ ਸਾਰਿਆਂ ਵਾਸਤੇ ਬੰਦ ਹੈ ਇਸ ਵੇਲੇ। ਤੁਸੀਂ ਪਲੀਜ਼ ਅਗਲੇ ਪਾਸੇ ਤੋਂ ਚਲੇ ਜਾਓ। ਤੁਸੀਂ ਮੀਡੀਆ 'ਚ ਜ਼ਿੱਦ ਕਰਨੀ ਹੈ ਕਿ ਅਸੀਂ ਮੀਡੀਆ ਤੇ ਅਸੀਂ ਹੀ ਜਾਣਾ ਇੱਧਰੋਂ ਹੀ ਜਾਣਾ।
ਨਹੀਂ, ਜਿੱਦ ਨਹੀਂ ਸਰ, ਮੈਂ ਬੇਨਤੀ ਹੈ ਮੇਰੀ ਵੀ ਚਲੋ
ਅ, ਸਾਡੀ ਵੀ ਬੇਨਤੀ ਹੈ, ਰਿਕੁਐਸਟ ਹੈ ਵੀ ਅਗਲਾ ਰਸਤਾ ਹੈਗਾ, ਉੱਥੋਂ ਚਲੇ ਜਾਓ, ਅਸੀਂ ਗਾਈਡ ਕਰ ਰਹੇ ਤੁਹਾਨੂੰ।
ਅਗਲੇ ਰਸਤੇ ਤੋਂ ਵੀ ਸਰ ਇਹੀ ਕੁਐਸਚਨ ਮਿਲੇਗਾ।
ਮੈਨੂੰ ਨਹੀਂ ਪਤਾ ਜੀ ਉਹਦਾ, ਪਲੀਜ਼ ਅੱਗੇ ਚੱਲ ਜਾਓ, ਤੁਸੀਂ ਅਗਲੇ ਰਸਤੇ ਤੋਂ ਜਾ ਸਕਦੇ ਹੋ।
ਜੀ, ਮਤਲਬ ਕਵਰੇਜ ਨਹੀਂ ਕਰ ਸਕਦੇ ਅਸੀਂ।
ਧੰਨਵਾਦ। ਧੰਨਵਾਦ। ਮੈਂ ਤੁਹਾਨੂੰ ਇਸ ਬਾਰੇ ਨਾ ਮੈਂ ਗੱਲ ਕੀਤੀ ਹੈ, ਨਾ ਮੈਂ ਦੱਸ ਸਕਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਾਨੂੰ ਅਗਲੇ ਰਸਤੇ ਤੋਂ ਜਾਣ ਲਈ ਕਿਹਾ। ਇਹ ਅੱਜ ਸਵੇਰ ਦਾ ਜਿਹੜਾ ਸੀਨ ਹੈ, ਚਲੋ ਚਾਰੇ ਪਾਸਿਓਂ ਪਿੰਡ ਨੂੰ ਉਸ ਤਰੀਕੇ ਨਾਲ ਘੇਰਿਆ ਗਿਆ ਹੈਗਾ। ਪ੍ਰਸ਼ਾਸਨ ਕੋਲੇ ਕੋਈ ਵਾਜਬ ਸਵਾਲ ਨਹੀਂ ਹੈ ਕਿ ਕਿਉਂ ਨਹੀਂ ਮੀਡੀਆ ਨੂੰ ਉੱਥੇ ਜਾਣ ਦਿੱਤਾ ਜਾ ਰਿਹਾ ਜਾਂ ਕੀ ਕਾਰਨ ਹੈ, ਕਿਉਂਕਿ ਪਿੰਡ ਨੂੰ ਇਸ ਤਰੀਕੇ ਨਾਲ ਜਿਹੜਾ ਚਾਰੇ ਪਾਸਿਓਂ ਘੇਰਾ ਪਾਇਆ ਗਿਆ। ਸੋ ਇਹ ਅੱਜ ਦੀ ਤਸਵੀਰ ਹੈ ਪਿੰਡ ਅਖਾੜੇ ਦੀ, ਜਿੱਥੇ ਅੱਜ ਫੈਕਟਰੀ ਦੇ ਰਿਗਾਰਡਿੰਗ ਜੋ ਧਰਨਾ ਚੱਲ ਰਿਹਾ, ਲਗਭਗ ਇੱਕ ਸਾਲ ਤੋਂ ਧਰਨਾ ਚੱਲ ਚੱਲ ਰਿਹਾ। ਮਾਤਾ ਜੀ ਖੜੇ ਨੇ। ਬੇਬੇ, ਤੁਹਾਡੇ ਪਿੰਡ ਦੇ ਵਿੱਚ ਅੱਜ ਸਵੇਰ ਤੋਂ ਜਿਹੜਾ ਐਡਾ ਵੱਡਾ ਅਹ, ਚਾਰੇ ਪਿੰਡ ਨੂੰ ਘੇਰ ਲਿਆ, ਠੀਕ ਹੈ ਨਾ, ਸਾਨੂੰ ਵੀ ਨਹੀਂ ਜਾਣ ਦਿੰਦੇ, ਕਹਿੰਦੇ ਪੱਤਰਕਾਰਾਂ ਨੇ ਵੀ ਨਹੀਂ ਜਾਣਾ।
ਹਾਂਜੀ ਹਾਂ, ਬਹੁਤ ਤੰਗ ਕੀਤਾ ਹੋਇਆ ਅੱਜ ਤੜਕੇ ਦਾ ਚਾਰ ਵਜੇ ਦਾ।
ਹੂੰ
ਕਿਸੇ ਪਾਸੇ ਕੋਈ ਰੋਟੀ ਨਹੀਂ ਲਿਜਾਣ ਦਿੰਦੇ, ਖੇਤ ਜਿਹੜੇ ਬੈਠੇ ਆ ਬੰਦੇ ਉਹਨਾਂ ਨੂੰ ਕੋਈ ਕਿਤੇ ਊਂ ਨਹੀਂ ਜਾਣ ਦਿੰਦੇ, ਰਿਸ਼ਤੇਦਾਰਾਂ ਨੂੰ ਕਿਸੇ ਨੂੰ ਨਿੰਗਣ ਨਹੀਂ ਦਿੰਦੇ, ਬਸ ਐਂ ਤੰਗ ਹੋਏ ਪਏ ਆ ਸਾਰੇ।
ਹੂੰ ਹੂੰ ਹਾਂ ਜੀ।
ਬਹੁਤ ਔਖਾ ਹੋਇਆ ਪਿਆ ਸਵੇਰ ਦਾ, ਸਾਰਾ ਕੁਛ ਢਾਹ ਤਾ ਉੱਥੋਂ।
ਅੱਛਾ, ਸਾਰਾ ਗੋਟਾ ਦਾ।
ਹਾਂ, ਜੇ ਬੀ ਸੀ ਨੇ ਸਭ ਕੁਛ ਚੱਕਤਾ।
ਹਾਂ, ਤਾਂ ਇਹ ਤਸਵੀਰਾਂ ਨੇ ਇਸ ਵਕਤ ਅਖਾੜੇ ਪਿੰਡ ਦੀਆਂ। ਕੋਸ਼ਿਸ਼ ਕਰਾਂਗੇ ਉੱਥੋਂ ਤੱਕ ਪਹੁੰਚਣ ਦੀ ਹਰ ਹਾਲਤ ਦੇ ਵਿੱਚ। ਪਿੰਡ ਵਾਸੀ ਧਰਨੇ ਵਾਲੀ ਜਗ੍ਹਾ ਤੋਂ ਆ ਰਹੇ ਆ। ਅੰਕਲ ਜੀ, ਸਵੇਰੇ ਸਵੇਰੇ ਵੱਡਾ ਐਕਸ਼ਨ ਤੇ ਹਾਂ, ਅਸੀਂ ਵੀ ਬੜੀ ਦੂਰ ਤੋਂ ਤੁਰ ਕੇ ਆ ਰਹੇ ਹਾਂ, ਮੀਡੀਆ ਨੂੰ ਵੀ ਨਹੀਂ ਆਉਣ ਦਿੱਤਾ ਜਾ ਰਿਹਾ, ਕੀ ਸਮਝਦੇ ਹੋ ਇਸ ਐਕਸ਼ਨ ਨੂੰ?
ਹਾਂਜੀ, ਹਾਂ, ਨਹੀਂ ਆਉਣ ਦਿੱਤੇ। ਹਾਂਜੀ, ਗਲਤ ਆ ਜੀ ਇਹ।
ਹੂੰ
ਪ੍ਰਸ਼ਾਸਨ ਵਾਸਤੇ ਜਮਾਂ ਹੀ ਗਲਤ ਆ।
ਹੂੰ ਕੀ ਘਟਨਾਕ੍ਰਮ ਹੋਇਆ ਸਾਰਾ ਸਵੇਰੇ, ਕਿੱਥੋਂ ਨੂੰ ਕਦੋਂ ਪਤਾ ਲੱਗਿਆ?
ਸਾਨੂੰ ਲੱਗਿਆ ਜੀ ਛੇ ਕੁ ਵਜੇ ਪਤਾ, ਛੇ ਸਾਢੇ ਛੇ ਵਜੇ ਵੀ ਪੁਲਿਸ ਆਈ ਆ ਤੇ ਬਾਹਰ ਬੂਹਰ ਨਿਕਲੇ ਅਸੀਂ, ਉਦੋਂ ਪਤਾ ਲੱਗਿਆ।
ਹਾਂ ਹੂੰ ਹੂੰ
ਉਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕੋਈ ਵੀ ਆਉਣਾ ਪੁਲਿਸ ਨੇ ਜਾਂ ਨਹੀਂ ਆਉਣਾ।
ਅੱਛਾ।
ਫਿਰ ਆ ਕੇ ਇੱਥੇ ਥੋੜ੍ਹੇ ਬੰਦੇ ਪਏ ਸੀ, ਉਹ ਚੱਕ ਲਏ ਇਹਨਾਂ ਨੇ।
ਹਾਂ
ਲਾਠੀ ਚਾਰਜ ਵੀ ਕੀਤਾ ਇਹਨਾਂ ਨੇ, ਪੁਲਿਸ ਵਾਲਿਆਂ ਨੇ ਲਾਠੀ ਚਾਰਜ ਵੀ ਕੀਤਾ ਵਾ ਤੇ ਸ਼ੈੱਡ should ਢਾਹ ਢੂ ਕੇ ਲੈ ਗਏ ਸਾਰਾ ਸਾਡਾ, ਤੇ ਜਿੰਨੇ ਗੱਦੇ ਗੁੱਦੇ ਮੰਜੇ ਪਏ ਸਾਰਾ ਕੁਝ ਚੱਕ ਕੇ ਲੈ ਗਏ।
ਹਾਂ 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 ਹੂੰ
ਅੱਡ ਜ਼ਮੀਨ 'ਚ ਸ਼ੈੱਡ ਲਾਇਆ ਸੀ, ਉਹ ਚੱਕਤਾ। ਜਿਹੜੇ ਬੰਦੇ ਸੀ ਉਹਨਾਂ ਤੇ ਲਾਠੀ ਚਾਰਜ ਕੀਤਾ ਪੂਰਾ, ਤੇ ਕੱਪੜੇ ਕੱਪੜੇ ਪਾੜੇ ਬੰਦੇ ਅਜੇ ਵੀ ਉੱਥੇ ਉੱਦਾਂ ਹੀ ਖੜੇ ਆ।
ਲਾਠੀ ਚਾਰਜ ਵੀ ਕੀਤਾ, ਕੱਪੜੇ ਕੁਪੜੇ ਪਾੜ ਤੇ। ਹਾਂਜੀ, ਕੱਪੜੇ ਵੀ ਪਾੜੇ ਆ ਬੰਦਿਆਂ ਦੇ, ਲਾਠੀ ਚਾਰਜ ਵੀ ਕੀਤਾ ਸਾਰਿਆਂ ਤੇ।
ਉਹਨਾਂ ਦਾ ਕਿਹੜਾ ਕੋਈ ਰੋਡ ਜਾਮ ਕੀਤਾ ਸੀ? ਉਹ ਤਾਂ ਆਪਣੀ ਪਰਸਨਲ ਪ੍ਰਾਪਰਟੀ 'ਚ ਬੈਠੇ ਸੀ, ਸਾਈਡ ਤੇ ਬੈਠੇ ਸੀ, ਉਹਨਾਂ ਦਾ ਹੱਕ
ਸਾਈਡ ਤੇ ਰੋਡ ਤੇ ਉੱਦਾਂ ਬੈਠੇ ਸੀ ਅੱਡ ਪ੍ਰਾਪਰਟੀ 'ਚ।
ਹੁਣ ਇੱਥੇ ਹੈਗੇ ਨੇ, ਇੱਥੇ ਬੈਠੇ ਆ ਹੁਣ
ਨਹੀਂ ਸੀ। ਬੈਠੇ ਨੇ ਜੀ, ਹੈਗੇ ਨੇ।
ਭੰਨਤਾ ਸਾਰਾ ਸ਼ੈੱਡ, ਜਿੰਨਾ ਨੁਕਸਾਨ ਸੀ, ਬਹੁਤ
ਤੇ ਸਾਰਾ ਕੁਝ ਸ਼ੈੱਡ ਵਗੈਰਾ ਭੰਨਤਾ ਇਹਨਾਂ ਨੇ
ਪਿੰਡ ਵਾਸੀ ਇੱਥੇ ਹੀ ਧਰਨੇ ਤੇ ਆ?
ਨੁਕਸਾਨ ਕੀਤਾ।
ਪ੍ਰਸ਼ਾਸਨ ਨੇ। ਹਾਂਜੀ, ਉੱਥੇ ਹੀ ਹੈ ਜੀ।
ਸਾਰੇ ਉੱਥੇ ਆ, ਪਿੰਡ ਦੀਆਂ ਬੁੜੀਆਂ ਬੰਦੇ ਸਾਰੇ ਇੱਥੇ ਆ ਜੀ।
ਕੋਈ ਆਪਣੇ ਦੇਸ਼ ਦਾ
ਹਾਂਜੀ।
ਜਿਹੜੇ ਉੱਥੇ ਧਰਨੇ ਤੇ ਬੰਦੇ ਸੀਗੇ, ਉਹ ਰਾਤ ਉਹਨਾਂ ਨੇ ਚੱਕ
ਇਹੋ ਜਿਹਾ ਕਾਨੂੰਨ ਤਾਂ ਨਹੀਂ ਪ੍ਰੋਟੈਕਟ, ਕੋਈ ਇਹੋ ਜਿਹਾ ਕਾਨੂੰਨ ਤਾਂ ਨਹੀਂ ਹੈਗਾ ਆਪਣੇ ਵੀ ਆਪਣਾ ਧਰਨਾ ਨਹੀਂ ਲਾ ਸਕਦੇ ਗੇ। ਲਾ ਸਕਦੇ ਨਾ ਆਪਾਂ ਧਰਨਾ, ਆਪਦੀ ਪ੍ਰਾਪਰਟੀ 'ਚ ਲਾ ਸਕਦੇ, ਰੋਡ ਤਾਂ ਨਹੀਂ ਜਾਮ ਕੀਤਾ ਸੀ।
ਰੋਡ ਨਹੀਂ ਜਾਮ ਕੀਤਾ, ਰੋਡ ਜਾਮ ਕੀਤਾ ਫੇਰ ਵੀ ਆ।
ਜੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਵੇ ਫਿਰ ਆਪਾਂ ਅਸੀਂ ਕਹਿ ਸਕਦੇ ਹਾਂ ਵੀ ਹਾਂ ਅਸੀਂ ਗਲਤ ਆ। ਆਪਦੀ ਜ਼ਮੀਨ ਦੇ ਵਿੱਚ ਧਰਨਾ ਲਾਇਆ ਸੀ, ਬੈਠੇ ਸੀਗੇ ਆਰਾਮ ਨਾਲ, ਸ਼ਾਂਤੀਮਈ ਨਾਲ ਸਾਰਾ ਧਰਨਾ ਆਪਾਂ ਕਰ ਰਹੇ ਸੀਗੇ, ਤੇ ਬਿਨਾਂ ਦੱਸੇ ਤੋਂ ਆ ਕੇ ਸਿੱਧਾ ਅਟੈਕ ਕਰਨਾ ਬਹੁਤ ਮਾੜੀ ਗੱਲ ਆ।
ਸਾਰੇ ਟੈਕਸੀ ਸ਼ਾਮ ਨੂੰ ਧਰਨਾ
ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਆ ਕੇ, ਜਿਹੜੇ ਆਗੂ ਆ ਜਾਂ ਆਪਣੇ ਪਿੰਡ ਵਾਸੀ, ਉਹਨਾਂ ਨਾਲ ਆ ਕੇ ਕੋਈ ਗੱਲ ਕੀਤੀ ਵੀ ਤੁਸੀਂ ਉੱਠ ਖੜੋ?
ਜਾਂ ਤਾਂ ਦੱਸ ਕੇ ਆਉਂਦੇ ਵੀ ਭਾਈ ਅਸੀਂ
ਨਹੀਂ, ਕੋਈ ਗੱਲ ਕੋਈ ਗੱਲ ਨਹੀਂ
ਨਹੀਂ, ਕੋਈ ਗੱਲ ਨਹੀਂ ਕੀਤੀ ਜੀ। ਉਹਨਾਂ ਨੂੰ ਤਾਂ ਸਾਜਰੇ ਆ ਕੇ ਜੀ ਉਹਨਾਂ ਨੂੰ ਤਾਂ ਘਰਾਂ ਚੋਂ ਚੱਕ ਲਿਆ ਜੀ, ਪੁਲਿਸ ਨੇ
ਜਿਨ੍ਹਾਂ ਨੇ ਰੋਕ ਮੂਹਰੇ ਹੋ ਕੇ ਰੋਕਿਆ ਰੋਡ ਮੂਹਰੇ।
ਜੋ ਜੋ ਗੁਰੂ ਘਰ ਆ, ਉਹ ਵੀ ਸਾਰੇ ਬੰਦ
ਗ੍ਰਿਫਤਾਰ ਕਰ ਲਿਆ।
ਗੁਰੂ ਗੁਰਦੁਆਰਾ ਸਾਹਿਬ ਜਾ ਕੇ ਉਹ ਵੀ ਬੰਦ ਕੀਤਾ।
ਕਰਕੇ ਉੱਥੇ ਗੁਰਦੁਆਰੇ 'ਚ ਵੀ ਬੇਨਤੀ ਨਹੀਂ ਕਰ ਦਿੱਤੀ, ਸਪੀਕਰ ਫੜ ਲਏ ਆ ਕੇ।
ਲੋਸਟਮੈਂਟ ਕਰਨੀ ਦਿੱਤੀ ਗੁਰਦੁਆਰੇ ਜੀ, ਲੋਸਟਮੈਂਟ ਤੜਕੇ ਕਰਨੀ ਦਿੱਤੀ ਗੁਰਦੁਆਰੇ,
ਗੁਰਦੁਆਰਾ ਸਾਹਿਬ ਉਵੇਂ ਜੁੱਤੀਆਂ ਪਾ ਕੇ ਗਏ, ਜੇ ਉੱਦਾਂ ਕੋਈ ਮੱਥਾ ਟੇਕਣ ਜਾਣ ਉਹਨਾਂ ਨੂੰ ਮੱਥਾ ਟੇਕਣ ਵੀ ਨਹੀਂ ਜਾਣ ਦਿੱਤਾ ਗੁਰੂ ਘਰ ਵੀ।
ਗੁਰੂ ਗ੍ਰੰਥ ਸਾਹਿਬ ਤੱਕ ਵੀ ਕਬਜ਼ਾ ਉਹਨਾਂ ਨੇ ਆਪ ਕੀਤਾ।
ਗੁਰਦੁਆਰਾ ਬੰਦ ਕਰਤਾ।
ਹੂੰ
ਚੌਰ ਸਾਹਿਬ ਆਪ ਕਰਨ ਲੱਗ ਗਏ
ਕਿਸੇ ਨੂੰ ਰੋਕਿਆ ਨਹੀਂ,
ਕੀਤੀ ਹੈ ਚੌਰ ਸਾਹਿਬ ਕੀਤੀ ਹੈ।
ਪੁਲਿਸ ਵਾਲੇ ਮੁਲਾਜ਼ਮ, ਉਹਨਾਂ ਦਾ ਹੱਕ ਹੀ ਨਹੀਂ ਸੀ, ਬੂਟ ਪਾਏ ਹੋਏ ਉਵੇਂ ਹੀ।
ਸਾਰਾ ਕੁਛ ਆਪ ਧੱਕਾ ਕੀਤਾ, ਸਾਰਾ ਬੂਟ ਪਾ ਕੇ ਉੱਦਾਂ ਹੀ
ਇੰਨਾ ਧੱਕਾ ਥੋੜ੍ਹਾ ਕਰਨਾ
ਕਿੱਡੀ ਵੱਡੀ
ਅੰਦਰ ਤੁਰੇ ਫਿਰਦੇ
ਚਾਹੀਦਾ।
ਗਲਤ ਗੱਲ ਆ ਇਹ ਗੁਰਦੁਆਰਾ ਸਾਹਿਬ ਜਾ ਕੇ।
ਇੱਥੇ ਕਿਹੜਾ ਸੀ ਵੀ ਗੁੰਡਾਗਰਦੀ ਕਰਦੇ ਸੀ, ਸ਼ਾਂਤਮਈ ਨਾਲ ਬੈਠੇ ਆ। ਜਾਂ ਤਾਂ ਗੁੰਡਾਗਰਦੀ ਕਰਦੇ ਹੋਈਏ ਫੇਰ ਆ, ਸ਼ਾਂਤਮਈ ਨਾਲ ਬੈਠੇ ਸੀ, ਇੰਨਾ ਧੱਕਾ ਥੋੜ੍ਹਾ ਕਰਨਾ ਚਾਹੀਦਾ ਸੀਗਾ।
ਬਹੁਤ ਨਜਾਇਜ਼ ਧੱਕਾ ਕਰ ਰਹੇ ਆ।
ਤੇ ਇਹ ਜਿਹੜੀ ਫੈਕਟਰੀ ਹੈ ਸਾਰਿਆਂ ਲਈ ਘਾਤਕ ਹੀ ਹੈ, ਸਾਰੀ ਦੁਨੀਆ ਲਈ, ਸਾਰੇ ਥਾਵਾਂ 'ਤੇ ਜਿੱਥੇ ਵੀ ਲੱਗਦੀ ਹੈ ਘਾਤਕ ਆ। ਸਾਡੇ ਪਿੰਡ ਨੂੰ ਪਤਾ ਕਿੰਨੀ ਘਾਤਕ ਚੀਜ਼ ਆ।
ਹੂੰ
ਮੁੜ ਕੇ ਇੱਥੇ ਪਾਣੀ ਸਾਰਾ ਖਰਾਬ ਹੋਊਗਾ ਅਤੇ ਇੱਥੇ ਬੰਦਿਆਂ ਨੂੰ ਕਿੰਨੇ ਰੋਗ, ਕੈਂਸਰ ਬਿਮਾਰੀਆਂ ਲੱਗਣਗੀਆਂ, ਬੱਚਾ ਪੈਦਾ ਕਰਨ ਜੋਕਰੇ ਰਹਿ ਜਾਣਗੇ ਇਨਸਾਨ।
ਬਿਲਕੁਲ। ਤਾਂ ਪਿੰਡ ਵਾਸੀ ਨੇ, ਚਸ਼ਮਦੀਦ ਨੇ, ਧਰਨੇ ਵਾਲੀ ਜਗ੍ਹਾ ਤੋਂ ਆ ਰਹੇ ਆ। ਅੱਗੇ ਆਪਾਂ ਧਰਨੇ ਵਾਲੀ ਜਗ੍ਹਾ ਤੇ ਵੀ ਜਾ ਕੇ ਗੱਲਬਾਤ ਕਰਾਂਗੇ। ਤਾਂ ਅੱਜ ਜਿਹੜਾ ਵੱਡਾ ਐਕਸ਼ਨ ਹੋਇਆ ਛੇ ਵਜੇ, ਛੇ ਵਜੇ ਦੇ ਕਰੀਬ ਜਿਹੜਾ ਪਿੰਡ ਵਾਸੀਆਂ ਨੂੰ ਪਤਾ ਲੱਗਿਆ, ਪਰ ਐਕਸ਼ਨ ਪੁਲਿਸ ਦਾ ਜਿਹੜਾ ਹੈਗਾ ਚਾਰ ਵਜੇ ਦੇ ਕਰੀਬ ਹੋਇਆ। ਇਹ ਤਸਵੀਰਾਂ ਨੇ ਪਿੰਡ ਦੇ ਚੱਪੇ ਚੱਪੇ ਤੇ ਪੁਲਿਸ ਫੋਰਸ, ਭਾਰੀ ਬਲ ਜਿਹੜੇ ਹੈਗੇ ਆ ਇੱਥੇ ਲਾਏ ਗਏ ਆ। ਤਾਂ ਪੁਲਿਸ ਨੇ ਆਪਣੀਆਂ ਗੱਡੀਆਂ ਪਿੰਡ ਦੇ ਚਾਰੇ ਪਾਸੇ ਜਿਹੜੀਆਂ ਟੇਢੀਆਂ ਕਰਕੇ ਲਾਤੀਆਂ। ਕਿਸੇ ਨੂੰ, ਇੱਥੋਂ ਤੱਕ ਕਿ ਮੀਡੀਆ ਨੂੰ, ਸਾਨੂੰ ਵੀ, ਅਸੀਂ ਇੱਕ ਵੱਡੇ ਪੁਲਿਸ ਅਧਿਕਾਰੀ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਡੀਐਸਪੀ ਰੈਂਕ ਦੇ ਅਧਿਕਾਰੀ ਨੇ ਹੱਥ ਜੋੜ ਕੇ ਮਾਫੀ ਮੰਗੀ ਕਿ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦਿੰਦੇ, ਸਾਨੂੰ ਉੱਪਰੋਂ ਹੁਕਮ ਆ। ਤਾਂ ਇਹ ਤਸਵੀਰਾਂ ਨੇ ਪਿੰਡ ਅਖਾੜੇ ਦੀਆਂ, ਜਿੱਥੇ ਅਖਾੜੇ ਪਿੰਡ ਦੇ ਵਿੱਚ ਪੁਲਿਸ ਨੇ ਚਾਰੇ ਤਰਫੋਂ ਪਿੰਡ ਨੂੰ ਘੇਰ ਲਿਆ, ਉੱਥੇ ਸਾਡੀਆਂ ਬੀਬੀਆਂ, ਸਾਡੀਆਂ ਮਾਵਾਂ ਵੀ ਡਾਂਗਾਂ ਲੈ ਕੇ ਮੋਰਚੇ ਤੇ ਬੈਠੀਆਂ ਨੇ। ਮਾਤਾ ਜੀ, ਅੱਜ ਵੱਡੇ ਤੜਕੇ ਇਹ ਐਕਸ਼ਨ ਹੋਇਆ ਪੁਲਿਸ ਦਾ, ਪਹਿਲਾਂ ਵੀ ਹੁੰਦਾ ਰਿਹਾ ਪਰ ਅੱਜ ਕੁਝ ਜ਼ਿਆਦਾ ਹੀ ਕਰੜੇ ਹੋਇਆ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਅੱਜ ਤਾਂ ਸੁੱਤਿਆਂ ਨੂੰ ਘੇਰ ਲਿਆ ਜੀ।
ਹਾਂ
ਅੱਜ ਤਾਂ ਸੁੱਤੇ ਪਿਆਂ ਨੂੰ ਸਾਨੂੰ ਪੰਜ ਵਜੇ ਫੋਨ ਆਇਆ।
ਹਾਂਜੀ ਹਾਂ, ਸੁੱਤੇ ਪਿਆਂ ਨੂੰ।
ਹਾਂ
ਸਾਡਾ ਸਰਦਾਰ ਇੱਥੇ ਰਹਿੰਦਾ, ਪੰਜ ਵਜੇ ਫੋਨ ਆਇਆ ਵੀ ਉੱਥੇ ਘੇਰਾ ਪੁਲਿਸ ਨੇ ਬਹੁਤ ਜ਼ਿਆਦਾ ਪਾ ਲਿਆ। ਜਦੋਂ ਅਸੀਂ ਫੋਨ ਕੀਤਾ ਘਰਦਿਆਂ ਨੂੰ, ਫੋਨ ਬੰਦ ਹੋ ਗਿਆ, ਯਾਨੀ ਪੁਲਿਸ ਨੇ ਮੂਹਰੇ ਫੋਨ ਚੱਕ ਲਏ। ਉਹ ਸਾਰਾ ਧਰਨਾ ਜਿਹੜਾ ਸਾਡਾ ਆਪਦਾ ਬਣਾਇਆ ਸੀ, ਉਹ ਧਰਨਾ ਵੀ ਚੱਕਤਾ।
ਹੂੰ
ਇੱਕ ਬੰਦੇ ਦੀ ਖਾਤਰ ਦੁਨੀਆ ਕਿੰਨੀ ਪਰੇਸ਼ਾਨ ਹੋ ਗਈ, ਹਨਾ?
ਹੂੰ
ਇਹ ਹੁਣ ਇਹਨੂੰ ਸੋਚਣਾ ਚਾਹੀਦਾ ਵੀ ਇਹ ਗੰਦੀ ਫੈਕਟਰੀ ਹੁਣ ਭੋਰਾ ਭੋਰਾ ਚੱਕ, ਸਾਡੀ ਤਾਂ ਜ਼ਿੰਦਗੀ ਲੰਘ ਗਈ।
ਜੀ ਬਿਲਕੁਲ। ਇੱਕ ਵਾਰੀ ਇਹ ਉਧਰ ਸ਼ਾਇਦ ਕੁਝ ਹੋ ਗਿਆ ਸੀ, ਉਧਰ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇੱਕ ਵਾਰੀ ਫੇਰ ਗਰਮਾ ਗਰਮੀ ਹੋਈ ਹੈ ਇੱਥੇ, ਥੋੜੀ ਤਕਰਾਰ ਹੋਈ ਆ, ਪਿੰਡ ਵਾਸੀ ਇੱਕ ਪਾਸੇ ਨੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇੱਥੇ ਜਿਹੜੀ ਕੋਈ ਤਕਰਾਰਬਾਜ਼ੀ ਹੋਣ ਦੀ ਕੋਸ਼ਿਸ਼ ਹੋਈ ਆ। ਆਪਣਾ ਗੱਲ ਹੋਈ ਸੀ ਕਿ ਕੋਈ ਐਕਸ਼ਨ ਹੋ ਸਕਦਾ, ਪਰ ਅੱਜ ਵੱਡੇ ਤੜਕੇ ਬਹੁਤ ਵੱਡਾ ਐਕਸ਼ਨ ਆ।
ਅੱਜ ਤੜਕੇ ਚਾਰ ਵਜੇ ਇਹਨਾਂ ਨੇ ਜਿੰਨੇ ਸਾਡੇ ਆਗੂ ਸੀ ਸਾਰਿਆਂ ਦੇ ਘਰ ਤੇ ਰੇਡ ਕੀਤੀ ਆ। ਪੰਦਰਾਂ ਤੋਂ ਵੀਹ ਬੰਦੇ ਸਾਡੇ ਚੱਕ ਕੇ ਵਿੱਚ ਲੇਡੀਜ਼ ਨੂੰ ਚੱਕ ਕੇ ਲੈ ਗਏ ਨੇ। ਬਾਕੀ ਕੁਛ ਜਿਨ੍ਹਾਂ ਨੂੰ ਪਤਾ ਲੱਗਿਆ ਉਹ ਆਪ ਟਾਲ ਮਟੋਲ ਕਰਕੇ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਆ।
ਹੁਣ ਕੀ ਕਹਿੰਦਾ ਪ੍ਰਸ਼ਾਸਨ? ਕੀ
ਪ੍ਰਸ਼ਾਸਨ ਨੇ ਸਾਡਾ ਸਾਰਾ ਜਿਹੜਾ ਸੀਗਾ ਅਸੀਂ ਆਪਦੀ ਜਗ੍ਹਾ ਦੇ ਵਿੱਚ ਲਾਇਆ ਹੋਇਆ ਸੀਗਾ, ਉਹ ਸਾਰਾ ਸਾਡਾ ਸ਼ੈੱਡ ਢਾਤਾ, ਸਾਡੀ ਕਿਚਨ ਕੁਚਨ ਜੋ ਵੀ ਉੱਥੇ ਪ੍ਰਬੰਧ ਸੀ ਸਾਡਾ ਆਪਦੀ ਜ਼ਮੀਨ ਦੇ ਵਿੱਚ ਸਾਰਾ ਉਹਨਾਂ ਨੇ ਢਾਹ ਦਿੱਤਾ ਵਾ। ਹੁਣ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਵਾ, ਸਾਡੇ ਬੰਦਿਆਂ ਤੇ ਕੁੱਟਮਾਰ ਕੀਤੀ ਆ। ਆਹ ਦੇਖੋ ਲੀੜੇ ਪਾੜ ਦਿੱਤੇ ਆ, ਲਾਠੀ ਚਾਰਜ ਕੀਤਾ, ਡਾਂਗਾ ਮਾਰੀ।
ਹਾਂ, ਕੀ ਬਾਈ ਜੀ ਸਾਰੀ ਗੱਲ ਕੀ ਹੋਈ?
ਇਹ ਸਾਡੇ ਸੀ ਚਾਰ ਵਜੇ ਇਹਨਾਂ ਨੇ ਅਚਾਨਕ ਹੀ ਸਾਰੇ ਅਟੈ- ਪਿੰਡ ਤੇ ਅਟੈਕ ਕਰਤਾ ਇਹਨਾਂ ਨੇ। ਜਦੋਂ ਸਾਡਾ ਪਿੰਡ ਸਾਰਾ ਇਹਨਾਂ ਨੇ ਛਾਉਣੀ 'ਚ ਤਬਦੀਲ ਕਰਤਾ ਇਹਨਾਂ ਨੇ ਸਾਰਾ ਪਿੰਡ। ਤੇ ਜਦੋਂ ਅਸੀਂ ਮਤਲਬ ਉੱਥੇ ਐਂਟਰ ਕਰਨ ਲੱਗੇ, ਸਾਡੇ ਤੇ ਇਹਨਾਂ ਨੇ ਜ਼ਬਰਦਸਤੀ ਡਾਂਗ ਬੁਲਾਈ, ਸਾਡੇ ਕੱਪੜੇ ਪਾੜੇ, ਲੇਡੀਜ਼ ਦੇ ਪਾੜੇ ਸਾਡੇ।
ਤੁਸੀਂ ਇੱਥੇ ਸੀ ਉਸ ਵਕਤ?
ਮੈਂ ਅਸੀਂ ਉਹ ਇਸ ਤੇ ਸੀ ਸਾਰੇ, ਇਸ ਵਕਤ ਅਸੀਂ ਕੋਲੇ ਸੀਗੇ।
ਜਦੋਂ ਸਾਨੂੰ ਪਤਾ ਲੱਗਿਆ ਜੀ ਅਸੀਂ ਸਾਰਾ ਪਿੰਡ ਹੀ ਇੱਥੇ ਇਕੱਠਾ ਹੋ ਗਿਆ। ਆਉਣ ਸਾਰੀ ਸਾਡੇ ਤੇ ਇਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਆਉਣ ਸਾਰੀ ਸਾਡੇ ਤੇ ਅਟੈਕ ਕਰਤਾ।
ਐ ਕਰਤਾ
ਸਾਡੇ
ਸਾਡਾ ਸਾਰਾ ਧਰਨਾ
ਸਾਰਾ ਛੱਡ ਛੁੱਟ ਖੜਾਤਾ ਜੀ
ਬਜ਼ੁਰਗਾਂ ਦੇ
ਸਾਡਾ
ਸਾਡਾ ਉਹਨਾਂ ਨੇ, ਕੱਪੜੇ ਪਾੜ ਤੇ ਸਾਡੀਆਂ ਮਾਈਆਂ ਦੇ ਸੱਟਾਂ ਮਾਰ ਕੇ ਉਹਨਾਂ ਨੇ
ਲੀੜੇ ਕੱਪੜੇ ਬਹੁਤ ਪਾੜੇ ਆ, ਸੱਟਾਂ ਮਾਰੀਆਂ। ਇੱਥੇ ਬਜ਼ੁਰਗ ਆ, ਉਹ ਦੇਖੋ ਉਧਰ ਤੁਸੀਂ ਦੇਖ ਸਕਦੇ ਹੋ, ਉਹਦੇ ਉਹਨਾਂ ਦੇ ਡਾਂਗਾ ਮਾਰੀਆਂ, ਉਹ
ਹਾਂ ਹਾਂ
ਡਾਂਗਾ ਮਾਰੀਆਂ ਜੀ ਉਹਨੇ, ਬਹੁਤ ਬੁਰਾ ਹਾਲ ਕੀਤਾ ਜੀ ਸਾਡਾ ਉਹਨਾਂ ਨੇ।
ਬੇਹੋਸ਼ ਹੋ ਗਏ ਨੇ।
ਸਾਡਾ ਸੈੱਡ ਵਗੈਰਾ ਸਾਰਾ ਤਹਿਸ ਨਹਿਸ ਕਰਤਾ ਇਹਨਾਂ ਨੇ, ਸਾਰਾ ਕੁਝ ਜਿੰਨਾ ਸਾਡਾ ਪਾਇਆ ਸੀ, ਸਾਡੇ ਸਿਲੰਡਰ, ਸਾਡੀ ਰਸੋਈ ਜਿਹੜੀ ਪਾਈ ਸੀ, ਜੋ ਲੈਟਰੀਨ ਬਾਥਰੂਮ, ਸਾਰੇ ਇਹਨਾਂ ਨੇ ਸਾਰਾ ਕੁਝ ਤਬਾਹ ਕਰਤਾ ਸਾਡਾ ਇਹਨਾਂ ਨੇ।
ਅਸੀਂ ਆਪਦੀ
ਕੀ ਮਕਸਦ ਲੱਗਦਾ, ਮ- ਪ੍ਰਸ਼ਾਸਨ ਜਾਂ ਸਰਕਾਰ ਚਾਹੁੰਦੀ ਕੀ ਆ?
ਸਾਡਾ ਖੇਤ ਦੇ ਵਿੱਚ
ਸਰਕਾਰ ਜਿਹੜਾ ਕੁਛ ਅੱਜ ਤਾਈਂ ਅਸੀਂ ਬਹੁਤ ਸਰਕਾਰਾਂ ਦੇਖੀਆਂ, ਸਾਡੇ ਵੱਡੇ ਵਡੇਰੇ ਵੀ ਖੜੇ ਆ, ਪਰ ਇਹੋ ਜਿਹਾ ਧੱਕਾ ਅਸੀਂ ਕਿਸੇ ਸਰਕਾਰ 'ਚ ਨਹੀਂ ਦੇਖਿਆ।
ਇਹੋ ਜਿਹਾ ਨਹੀਂ ਕੀਤਾ ਜਾਂਦਾ ਸਾਡੇ ਨਾਲ ਕੀਤਾ ਉਹਨਾਂ ਨੇ।
ਹਜੇ ਤੱਕ ਕਿਸੇ ਦੇ ਵੀ ਲੀਡਰ ਦੇ ਕੰਨ ਤੇ ਜੂੰ ਨਹੀਂ ਸਰਕੀ, ਐਡਾ ਮਾਹੌਲ ਗਰਮ ਹੋਇਆ ਹੋਇਆ, ਇੱਥੇ ਕੋਈ ਜਾਨੀ ਮਾਨੀ ਨੁਕਸਾਨ ਹੋ ਸਕਦਾ।
ਦੂਜੇ ਪਾਸੇ ਆਪਾਂ ਇੱਕ ਤਸਵੀਰ ਹੋਰ ਦੇਖ ਲਈਏ, ਪ੍ਰਸ਼ਾਸਨ ਵੱਲੋਂ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ ਡਰੋਨ ਕੈਮਰੇ ਦੇ ਰਾਹੀਂ। ਇਹ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਜਿਹੜਾ, ਦੇਖੋ ਇੱਧਰ ਮਾਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਇੱਕ ਮਾਤਾ ਜੀ ਨੇ ਕੱਪੜੇ ਕਿਸ ਤਰ੍ਹਾਂ ਪਾੜੇ ਆ ਪ੍ਰਸ਼ਾਸਨ ਨੇ।
ਆਹ ਦੇਖੋ, ਆਹ ਦੇਖੋ,
ਇੱਥੇ ਪਾੜੇ ਜੀ ਇਹਨਾਂ ਨੇ, ਇੱਥੇ ਸਾਡੇ ਇੱਥੇ
ਹਾਂ
ਉਹ ਰੋਡ ਤੋਂ ਸੀ।
ਧੱਕਾ ਕੀਤਾ ਸਾਡੇ ਬੁੜੀਆਂ ਬੰਦਿਆਂ ਨੇ, ਇੱਥੇ ਸਾਨੂੰ ਸੁੱਟਿਆ ਇਹਨਾਂ ਨੇ ਕੁੱਟ-ਕੁੱਟ ਕੇ।
ਹਾਂ ਜੀ। ਤਾਂ ਇਹ ਤਸਵੀਰਾਂ ਨੇ ਅਖਾੜੇ ਪਿੰਡ ਦੀਆਂ, ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਅੱਜ ਇਹ ਇੱਕ ਸਰਕਾਰੀ ਐਕਸ਼ਨ ਹੋਇਆ। ਇਧਰ ਬੀਬੀਆਂ ਨੇ ਸਾਡੀਆਂ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਮਾਤਾ ਜੀ ਥੋੜਾ ਰਸਤਾ ਦਿਓ। ਤਾਂ ਇੱਥੇ ਜਿਹੜੀ ਹੈਗੀ ਆ ਪਿੰਡ ਵਾਲਿਆਂ ਦੇ ਵਿਚਾਲੇ ਤਕਰਾਰਬਾਜ਼ੀ ਹੋ ਰਹੀ ਆ। ਮਾਤਾ ਜੀ ਥੋੜਾ ਰਸਤਾ ਦਿਓ। ਭੈਣ ਜੀ, ਭੈਣ ਜੀ ਰਸਤਾ। ਤਾਂ ਇਹ ਤਸਵੀਰਾਂ ਨੇ ਪਿੰਡ ਅਖਾੜੇ ਦੀਆਂ। ਭੈਣ ਜੀ ਹੋਏ ਸਾਈਡ ਤੇ। ਤਾਂ ਇੱਥੇ ਜਿਹੜਾ ਹੈਗਾ ਪਿੰਡ ਵਾਲਿਆਂ ਦੇ ਵਿਚਾਲੇ ਤੇ ਪ੍ਰਸ਼ਾਸਨ ਦੇ ਵਿਚਾਲੇ ਇੱਕ ਤਕਰਾਰਬਾਜ਼ੀ ਹੋ ਰਹੀ ਆ।
ਸ਼ਰੇਆਮ ਬੰਦੇ ਨੂੰ ਲਾਠੀ ਚਾਰਜ ਕਰ ਰਹੇ ਆ, ਸ਼ਰੇਆਮ ਬੰਦੇ ਨੂੰ ਲਾਠੀ ਚਾਰਜ ਕਰ ਰਹੇ ਆ।
ਹਾਂ ਹਾਂ
ਇਹ ਆਪਦੀ ਡਿਊਟੀ ਕਰਦੇ, ਸਾਡੇ ਬੰਦੇ ਨੂੰ ਮਾਰ ਕੇ ਕਿੱਥੇ ਸਿੱਟੇ ਪਏ, ਜੇਲ੍ਹ 'ਚ ਸਿੱਟੇ ਪਏ ਆ। ਸਾਡਾ ਇਹ ਸਵੇਰੇ ਦੋ ਵਜੇ ਦੀ ਗੱਲ ਆ।
ਕਦੋਂ ਹੋਈ ਆ ਸਾਰੀ ਗੱਲ ਇਹ? ਹਾਂ
ਸਾਨੂੰ ਧੁੱਪੇ ਬਹਾਇਆ ਜਾਂਦਾ ਹੈਗਾ, ਅਸੀਂ ਨਹੀਂ ਬਹਿ ਨਹੀਂ ਸਕਦੇ ਧੁੱਪੇ। ਇਹਨਾਂ ਸਰਕਾਰ ਨੇ ਸਾਡੇ ਤੇ ਆ ਕੀਤਾ ਹੋਇਆਗਾ, ਸਾਡਾ ਸਾਰਾ ਕੁੱਟ ਕੇ ਬੰਦਿਆਂ ਨੂੰ ਬਹਾਇਆ ਪਿਆ।
ਬਾਈ ਜੀ, ਬਾਈ ਜੀ, ਇੱਧਰ ਬਾਈ ਜੀ, ਕੀ ਗੱਲ ਹੋਈ ਆ ਸਾਰੀ?
ਨਹੀਂ ਨਹੀਂ, ਮੁਲਾਜ਼ਮ ਆ ਉਹ ਖੜਾ ਵਾ, ਪਰਲੇ ਪਾਸੇ ਜਾ ਰਿਹਾ ਵਾ। ਉਹ ਦੇਖੋ ਉਹਦੀ ਨੇਮ ਪਲੇਟ, ਮੈਂ ਚੱਲ ਕੇ ਦੱਸਦਾ ਕੌਣ ਆ। ਉਹ ਖੜਾ ਸਾਹਮਣੇ, ਉਹ ਖੜਾ ਵਾ, ਦੇਖੋ ਉਹਦਾ ਨੇਮ ਪਲੇਟ ਕੀ ਆ ਉਹਦੀ। ਮੈਨੂੰ ਕਹਿੰਦਾ ਮੈਂ ਡਾਂਗ ਮਾਰੂ। ਮੈਂ ਕਿਹਾ ਜੇ ਡਾਂਗ ਮਾਰਨੀ ਹੈ ਬੰਦਾ ਮਾਰ, ਹੋਰ ਵੀ ਮੁਲਾਜ਼ਮ ਖੜੇ ਆ। ਮੈਂ ਕਿਹਾ ਜੇ ਤੇਰੇ ਗਰਮੈਸ਼ ਆ, ਵਰਦੀ ਲਾ ਕੇ ਦੇਖ ਲੈ ਤੇਰੀ ਮੈਂ ਗਰਮੈਸ਼ ਤੁਹਾਨੂੰ ਮੈਂ ਦੱਸਦਾ ਵੀ ਤੇਰੀ ਗਰਮੈਸ਼ ਕਿ- ਕਿੰਨੀ ਕਾ ਤੇਰੇ ਵਿੱਚ। ਝੂਠੇ ਮੁਕਾਬਲੇ ਕਰਕੇ ਤਾਂ ਮਰਦੇ ਆ, ਤਾਂ ਹੀ ਇਹਨਾਂ ਦੇ ਬੱਚੇ ਬ- ਜਿੰਨਾ ਕੁਝ ਵੀ ਇਹ ਗੁੰਡਾਗਰਦੀ ਕਰਨ ਆਏ ਹੋਏ ਆ। ਮੇਰਾ ਘਰ ਵਿੱਚ ਆ, ਕੀ ਕਰੇ ਸੀ?
ਬੰਦੇ ਫੱਟੜ ਹੋ ਗਏ ਗਰਮੀ ਦੀ ਵਜ੍ਹਾ ਨਾਲ, ਦੌਰਾ ਪੈ ਪੈ ਕੇ ਡਿੱਗੀ ਜਾਂਦੇ ਆ। ਛਾਵੇਂ ਵੀ ਨਹੀਂ ਬੈਠਣ ਦਿੰਦੇ, ਛਾਵੇਂ ਗੱਡੀਆਂ ਲਾ ਲੀਆਂ ਵਾ।
ਬੇਹੋਸ਼ ਹੋ ਗਿਆ, ਉਹ ਬੇਹੋਸ਼ ਹੋਇਆ ਪਿਆ। ਇਹਨਾਂ ਨੇ ਸਾਡੇ ਬੰਦੇ ਤੇ ਡਾਂਗਾ ਮਾਰੀਆਂ। ਜੇ ਉਹਨੂੰ ਕੁਝ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਇਹ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੋਊ, ਫੈਕਟਰੀ ਦਾ ਮਾਲਕ ਉਹਦਾ ਜ਼ਿੰਮੇਵਾਰ ਹੋਊ, ਭਗਵੰਤ ਮਾਨ ਜ਼ਿੰਮੇਵਾਰ ਹੋਊ।
ਤਾਂ ਇਧਰਲੀਆਂ ਤਸਵੀਰਾਂ, ਪ੍ਰਸ਼ਾਸਨ ਦੀ ਗੱਡੀ ਨੂੰ ਧੱਕੇ ਨਾਲ ਅੱਗੇ ਭਜਾਇਆ ਪ੍ਰਦਰਸ਼ਨਕਾਰੀ ਨੇ ਪਿੰਡ ਅਖਾੜਾ ਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਮਾਹੌਲ ਬਹੁਤ ਤਣਾਅਪੂਰਵਕ ਔਰ ਬੜਾ ਗਰਮੀ ਵਾਲਾ ਹੋਇਆ, ਕਿਉਂਕਿ ਇਹ ਸਰਕਾਰ ਦੀ ਸਿੱਧਮ ਸਿੱਧੀ ਗੁੰਡਾਗਰਦੀ ਆ। ਆਮ ਲੋਕਾਂ ਦੀ ਸਰਕਾਰ ਬੇਬੇ, ਆਮ ਲੋਕਾਂ ਦੀ ਸਰਕਾਰ, ਜਿਹੜੇ ਕਹਿੰਦੇ ਸੀ ਸਾਡੇ ਸਾਡੀ ਸਰਕਾਰ 'ਚ ਧਰਨਾ ਨਹੀਂ ਲੱਗੂਗਾ।
ਨਹੀਂ ਲੱਗੇ ਨਹੀਂ ਦੇਣੀ, ਲੱਗੇ ਨਹੀਂ ਦੇਣੀ।
ਹਾਂ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਕਹਿੰਦਾ ਸੀ ਕਿ ਸਾਡੀ ਸਰਕਾਰ 'ਚ ਧਰਨਾ ਨਹੀਂ ਲੱਗੂ, ਤੁਹਾਨੂੰ ਕੋਈ ਤਕਲੀਫ ਨਹੀਂ ਹੋਊ।
ਸਾਲ ਹੋ ਗਿਆ ਤਪਾਇਆ ਪਿਆਗਾ, ਘਰੇ ਚੁੱਲ੍ਹੇ ਬੰਦ ਪਏ ਆ, ਜਵਾਕ ਭੁੱਖੇ ਪਏ ਬੈਠੇ ਆ।
ਸਵੇਰ ਦੇ ਚਾਰ ਵਜੇ ਦੇ ਇੱਥੇ ਬੈਠੇ ਆ, ਸਾਰਾ ਕੁਝ ਘਰਾਂ ਚ ਰੋਲਦਾ ਵਾ।
ਜਵਾਕ ਭੁੱਖੇ ਰੋਡਾਂ ਤੇ ਬੈਠੇ ਨੇ, ਕਿੰਨੇ ਦਿਨ ਹੋ ਗਏ, ਕਿੰਨਾ ਦਿਨ ਹੋ ਗਏ। ਇਹਨਾਂ ਦੀ ਸ਼ਰਮ ਲਾਈ ਹੋਈ ਆ ਉਹਦੀ ਫੁੱਦੂ ਬੰਦੇ ਦੀ, ਉਹਨੂੰ ਫੁੱਦੂ ਬੰਦੇ ਨੂੰ ਆਏ ਨਹੀਂ ਆਉਂਦਾ।
ਨਾ ਨਾ, ਆਪਾਂ ਗਾਲਾਂ ਨਹੀਂ ਦੇਣੀਆਂ ਆਪਾਂ। ਤਾਂ ਇਹ ਤਸਵੀਰਾਂ ਨੇ, ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਪਿੰਡ ਅਖਾੜੇ ਦੇ ਵਿੱਚ ਇੱਕ ਸਾਲ ਦੇ ਕਰੀਬ ਸਮਾਂ ਹੋ ਗਿਆ, ਇੱਕ ਸਾਲ ਦੇ। ਇੱਧਰ ਦੀ ਜਾਣ ਦੀ ਕੋਸ਼ਿਸ਼ ਕਰਾਂਗੇ ਥੋੜੀ ਕਿਸੇ ਪਾਸੇ ਦੀ, ਜੇਕਰ ਰਸਤਾ ਮਿਲਦਾ ਤਾਂ।